ਹਾਂਜੀ, ਆ ਅਪੋਲੋ ਹਾਸਪਿਟਲ ਆ ਜੀ। ਤੁਸੀਂ ਦੇਖੋ ਇਹਨਾਂ ਦੀ ਕਿੰਨੀ ਗੁੰਡਾਗਰਦੀ ਆ। ਇਹ ਹਾਸਪਿਟਲ ਦੇ ਵਿੱਚ ਆਪਾਂ ਕਿੰਨਾ ਮਰੀਜ਼ ਆਉਂਦੇ ਨੇ, ਕਿੰਨੇ ਆਪਾਂ ਪੈਸੇ ਭਰਾਉਂਦੇ ਹਾਂ, ਹੈ ਨਾ ਜੀ, ਲੱਖਾਂ ਰੁਪਏ ਦਾ ਅਸੀਂ ਟਰੀਟਮੈਂਟ ਕਰਾਉਂਦੇ ਹਾਂ, ਪਰ ਇੱਥੇ ਪਾਰਕਿੰਗ ਦੀ ਇੰਨੀ ਕੁ ਜ਼ਿਆਦਾ ਗੰਦੀ ਸਮੱਸਿਆ ਨਾ, ਇਹਨਾਂ ਦੀ ਇੰਨੀ ਕੁ ਜ਼ਿਆਦਾ ਗੁੰਡਾਗਰਦੀ ਆ। ਇਹ ਕਹਿੰਦੇ ਵੀ ਮਰੀਜ਼ ਮੇਰੇ ਨਾਲ ਆਪਣਾ ਸੀਗਾ, ਸੀਰੀਅਸ ਮਰੀਜ਼ ਆ ਮ- ਆਪਣੇ ਮਾਤਾ ਜੀ ਨੇ। ਇਹ ਬੰਦਿਆਂ ਨੇ ਪਿੱਛੇ ਗੱਡੀ, ਇੱਥੇ ਪਿੱਛੇ ਪਾਰਕਿੰਗ ਬਣੀ ਹੋਈ ਹੈ ਜੀ, ਦੇਖੋ ਇੱਧਰ ਪਿੱਛੇ ਨਾ ਪਾਰਕਿੰਗ ਬਣੀ ਹੋਈ ਆ ਬਕਾਇਦਾ। P S P O hospital ਹੋਵੇ, ਐਡਾ ਵੱਡਾ ਹਸਪੀਟਲ, ਇੰਨੇ ਅਸੀਂ ਬਿੱਲ ਪੇ ਕਰਦੇ ਹਾਂ, ਪਰ ਇਹਨਾਂ ਦਾ ਕਹਿਣਾ ਇਹ ਆ ਜੀ ਤੁਸੀਂ ਪਾਰਕਿੰਗ ਪਿੱਛੇ ਲਾਓ। ਪੰਜਾਹ ਰੁਪੀਸ ਉਹ ਬੰਦੇ ਲੋਕ ਉਹ ਚਾਰਜ ਕਰਦੇ ਨੇ, ਪੰਜਾਹ ਰੁਪਈਏ ਹਰ ਬੰਦੇ ਨੂੰ। ਅਤੇ ਤੁਸੀਂ ਦੇਖੋ ਗੱਡੀ ਨੂੰ ਘੁਮਾਉਂਦੇ ਨੂੰ ਵੀ ਪੰਦਰਾਂ ਤੋਂ ਵੀਹ ਮਿੰਟ ਹੋ ਚੁੱਕੇ ਨੇ। ਸੋ ਇਹਨਾਂ ਦੇ ਸਿਕਿਉਰਿਟੀ ਗਾਰਡ ਨੇ ਇੱਥੇ ਖੜ੍ਹੇ ਨੇ ਜੀ, ਤੁਸੀਂ ਇਸ ਖੂੰਜੇ ਲੈ ਜਾਓ ਜਾਂ ਤੁਸੀਂ ਇਸ ਖੂੰਜੇ ਲੈ ਜਾਓ, ਮਰੀਜ਼ ਤੁਹਾਡਾ ਕਿੰਨਾ ਵੀ ਸੀਰੀਅਸ ਆ, ਇਹ ਲੋਕਾਂ ਦਾ ਇੱਕੋ ਜਵਾਬ ਆ ਜੀ, ਪਿੱਛੇ ਲੈ ਜਾਓ ਜੀ। ਪਿੱਛੇ ਵਾਲੇ ਬੰਦੇ, ਪਿੱਛੇ ਵਾਲੇ ਜਿਹੜੇ ਲੋਕ ਨੇ, ਉਹਨਾਂ ਦਾ ਕਹਿਣਾ ਆ ਜੀ ਤੁਸੀਂ ਪੰਜਾਹ ਰੁਪੀਸ ਦੀ ਪਰਚੀ ਕਟਾਓ ਜੀ। ਇਹ ਤਾਂ ਇਹ ਤਾਂ ਹਸਪੀਟਲ ਦੀ ਉਹ ਗੁੰਡਾਗਰਦੀ ਆ ਨਾ। ਬਾਕੀ ਆਪਾਂ ਗੱਲ ਕਰ ਲੈਂਦੇ ਹਾਂ ਇਹਨਾਂ ਨਾਲ। ਗੱਡੀ ਖੜ੍ਹੀ ਆ ਆਪਣੀ ਆ ਨੰਬਰ 'ਤੇ, ਅਤੇ ਮੈਂ ਆਹ ਇਹਨਾਂ ਦਾ ਕੰਟਰੋਲ ਰੂਮ ਆ ਜੀ, ਸਿਕਿਉਰਿਟੀ ਕੰਟਰੋਲ ਰੂਮ ਆ, ਐਂਟਰੀ ਗੇਟ ਆ। ਆਹ ਦੇਖੋ ਜੀ, ਆਹ ਸਾਈਡ 'ਤੇ ਲਾਈ ਆ। ਇੱਥੇ ਕੋਈ ਵੀ ਕਿਸੇ ਤਰ੍ਹਾਂ ਦਾ ਅੜਿੱਕਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈਗੀ ਇਹਨਾਂ ਨੂੰ, ਨਾ ਤਾਂ ਇਹਨਾਂ ਦੇ ਸਿਕਿਉਰਿਟੀ ਗਾਰਡਾਂ ਨੂੰ ਪ੍ਰੋਬਲਮ ਆ ਅਤੇ ਨਾ ਹੀ ਹਸਪੀਟਲ ਨੂੰ ਪ੍ਰੋਬਲਮ ਆ। ਠੀਕ ਹੈ, ਉੱਧਰੋਂ ਗੱਡੀ ਆਉਂਦੀ ਆ, ਨਿਕਲਦੀ ਆ ਜੀ, ਬਾਹਰ ਨਿਕਲਦੀ ਆ, ਕੋਈ ਦਿੱਕਤ ਪ੍ਰੋਬਲਮ ਵਾਲੀ ਨਹੀਂ। ਪਰ ਇਹਨਾਂ ਨੇ ਪਤਾ ਨਹੀਂ ਇਹਨਾਂ ਦਾ ਕੋਈ ਟਾਈ ਐਪ ਆ ਉਹਨਾਂ ਨਾਲ ਜਾਂ ਕੀ ਚੱਕਰ ਆ, ਅਤੇ ਫਿਫਟੀ ਰੁਪੀਸ ਚਾਰਜ ਕਰਾਉਂਦੇ ਨੇ ਹਰ ਵਾਰ। ਸੋ ਇਹ ਅਪੋਲੋ ਹਾਸਪਿਟਲ ਦੀ ਗੱਲ ਆ ਜੀ। ਠੀਕ ਹੈ ਜੀ। ਹੁਣ ਦੇਖੋ, ਮੈਨੂੰ ਦੱਸੋ ਤੁਸੀਂ ਤੁਸੀਂ ਲੋਕ ਅਵੇਅਰ ਹੋ, ਇੱਥੇ ਕੀ ਅੜਿੱਕਾ ਮੈਨੂੰ ਦੱਸੋ, ਕਾਹਦਾ ਅੜਿੱਕਾ? ਇੱਥੋਂ ਟਰੱਕ ਲੰਘਾਉਣਾ ਇਹਨਾਂ ਨੇ। ਸੋ ਆਹ ਚੀਜ਼ਾਂ ਨੇ ਜੀ ਅਪੋਲੋ ਹਾਸਪਿਟਲ ਦੀਆਂ। ਬਾਕੀ ਇਹਨਾਂ ਦਾ ਓਪੀਨੀਅਨ ਲੈ ਲੈਂਦੇ ਹਾਂ ਆਪਾਂ, ਕੀ ਕਹਿੰਦੇ ਨੇ ਜੀ। ਦੇਖੋ ਆਉਂਦੇ ਨੇ ਕੋਲ ਕਿ ਨਹੀਂ। ਮਰੀਜ਼ ਦਾ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ।